ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਇਸ ਵਕਤ ਘੱਗਰ ਦਰਿਆ ਦੇ ਪੁਲ ਦੇ ਉੱਪਰ ਮੌਜੂਦ ਹਾਂ। ਘੱਗਰ ਦਰਿਆ ਦੇ ਵਿੱਚ 70,000 ਕਿਊਸਿਕ ਟਨ ਜਿਹੜਾ ਪਾਣੀ ਹੈ ਉਹ ਛੱਡਿਆ ਗਿਆ ਸੀਗਾ ਸੂਖਨਾ ਡੈਮ ਤੋਂ, ਤਾਂ ਉਸ ਤੋਂ ਬਾਅਦ ਨਾਲ ਲੱਗਦੇ ਪਿੰਡਾਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਸੀ। DC ਪਟਿਆਲਾ ਜਿਹੜੇ ਨੇ ਉਹ ਘੱਗਰ ਦਰਿਆ ਦੇ ਉੱਪਰ ਪਹੁੰਚੇ ਨੇ ਅਤੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿੱਥੇ ਅਲਰਟ ਜਾਰੀ ਕੀਤਾ ਸੀ ਉਹ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਹਾਲਾਤ ਨੇ ਉਹ ਸਭ ਕੁਝ ਜਾਣਨ ਦੀ ਕੋਸ਼ਿਸ਼ ਕਰਦੇ। ਮੈਮ, ਸਭ ਤੋਂ ਪਹਿਲਾਂ ਤਾਂ ਤੁਸੀਂ ਉਰੇ ਪਹੁੰਚੇ ਹੋ, ਕੀ ਕੁਝ ਹਾਲਾਤ ਨੇ ਹੁਣ, ਕਿੰਨਾ ਕੁ ਪਾਣੀ ਦਾ ਪੱਧਰ ਚੱਲ ਰਿਹਾ?
ਸਵੇਰੇ ਸਾਡੇ ਕੋਲ ਥੋੜ੍ਹਾ ਠੀਕ ਸੀਗਾ, ਟੈਂਸਡ ਮਾਹੌਲ, ਤਾਂ ਇਸ ਕਰਕੇ ਅਸੀਂ ਅਲਰਟ ਵੀ ਜਾਰੀ ਕਰਤਾ ਸੀਗਾ। ਔਰ ਬਾਰਿਸ਼ ਦੇ ਮੌਸਮ ਵਿੱਚ ਜਦੋਂ ਵੀ ਥੋੜ੍ਹਾ ਬਹੁਤ ਵੀ ਪਾਣੀ ਵੱਧਦਾ ਹੈ ਤਾਂ ਅਸੀਂ ਅਲਰਟ ਜਾਰੀ ਕਰਦੇ ਹਾਂ, ਕਿਉਂਕਿ ਬਾਕਰਪੁਰ ਹੈਗਾ, ਉੱਥੋਂ ਅਸੀਂ ਪਾਣੀ ਦਾ ਲੈਵਲ ਦੇਖਦੇ ਹਾਂ, ਉੱਥੇ 11 ਫੁੱਟ ਸੀਗਾ, ਤਾਂ ਥੋੜ੍ਹਾ ਸਡਨ ਰਾਈਜ਼ ਐਕਸਪੈਕਟਡ ਸੀਗਾ। ਬਟ ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਲੈਵਲ ਵਧਿਆ ਹੋਇਆ ਹੈਗਾ। ਸਰਾਲਾ ਹੈਡ 'ਤੇ ਸਾਡੇ ਕੋਲ 11 ਤੱਕ ਪਹੁੰਚ ਗਿਆ ਹੈਗਾ, ਪਰ ਪੈਨਿਕ ਦੀ ਜਾਂ ਇਹੋ ਜਿਹਾ ਦੀ ਕੋਈ ਲੋੜ ਨਹੀਂ ਹੈਗੀ। ਆਪਾਂ ਨੂੰ ਅਲਰਟ ਤੇ ਵਿਜੀਲੈਂਟ ਰਹਿਣਾ ਬਣਦਾ ਹੈਗਾ। ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਰਾਤੀ 8 ਵਜੇ ਤੱਕ ਵਧੂਗਾ, ਕਿਉਂਕਿ ਪਿੱਛੇ ਪਾਣੀ ਘਟਣਾ ਸ਼ੁਰੂ ਹੋ ਗਿਆ ਹੈਗਾ ਤੇ ਮੈਕਸਿਮਮ 15-16 ਫਿਟ ਇੱਥੇ ਜਾਊਗਾ। ਉਸ ਤੋਂ ਬਾਅਦ ਇੱਧਰੋਂ ਘਟਣਾ ਸ਼ੁਰੂ ਹੋ ਜਾਣਾ ਹੈ ਤੇ ਸਾਰੇ ਸ਼ਹਿਰ ਦਾ ਤੇ ਪਟਿਆਲਾ ਦਾ, ਬਾਕੀ ਆਗੇ ਦੇਵੀਗੜ੍ਹ ਹੋ ਗਿਆ, ਦੂਧਨ ਸਾਧਨ ਹੋ ਗਿਆ, ਸਭ ਕੁਝ ਅਸੀਂ ਮੋਨੀਟਰ ਕਰ ਰਹੇ ਹਾਂ। ਤਾਂ ਜੋ ਕੁਝ ਹੋਊਗਾ ਅਸੀਂ ਪਬਲਿਕ ਨਾਲ ਸਾਂਝਾ ਵੀ ਕਰਾਂਗੇ, ਬਟ ਹਲੇ ਦੀ ਘੜੀ ਕੋਈ ਪੈਨਿਕ ਦੀ ਲੋੜ ਨਹੀਂ ਹੈਗੀ। ਬਸ ਆਪਾਂ ਕਿੱਥੇ ਵੀ ਵਾਟਰ ਬਾਡੀਜ਼ ਹੈ ਉਹਨਾਂ ਤੇ ਨੇੜੇ ਜਾਣ ਤੋਂ ਗੁਰੇਜ਼ ਕਰੀਏ ਤੇ ਰੱਬ ਦੀ ਮਿਹਰ ਰਹੂਗੀ, ਸਾਰਾ ਠੀਕ ਰਹੂਗਾ।
ਖਾਸ ਕਰ ਮੈਮ, ਕਿਹੜੇ ਕਿਹੜੇ ਪਿੰਡ ਨੇ ਜਿੱਥੇ ਅਲਰਟ ਜਾਰੀ ਕੀਤਾ ਗਿਆ, ਜਿੱਥੇ ਲੋਕਾਂ ਨੂੰ ਤੁਸੀਂ ਜਾ ਕੇ ਖੁਦ ਕਿਹਾ ਹੈ ਕਿ ਭਾਈ ਇੱਥੇ ਧਿਆਨ ਰੱਖਣਾ ਕਿ ਕਿਸੇ ਵੇਲੇ ਵੀ ਪਾਣੀ ਆ ਸਕਦਾ ਹੈ ਨਾ?
ਅਸੀਂ ਮੀਡੀਆ ਰਾਹੀਂ ਵੀ ਤੇ ਬਾਕੀ ਸੋਸ਼ਲ ਪਲੇਟਫਾਰਮਸ ਰਾਹੀਂ ਵੀ ਸਵੇਰੇ ਤੋਂ ਹੀ ਐਡਵਾਈਜ਼ਰੀ, ਜਿਹੜੇ ਪਿੰਡ ਲੱਗਦੇ ਹੈਗੇ ਉੱਥੇ ਸਵੇਰੇ ਤੋਂ SDMs ਵੀ ਜਾ ਰਹੇ ਹੈਗੇ, ਤਾਂ ਕਿ ਉਹ ਇੱਕ ਵਾਰੀ ਔਨ ਗਰਾਊਂਡ ਇਹ ਵੀ ਦੇਖ ਲੈਣ ਕਿ ਕੋਈ ਵੀਕ ਪੁਆਇੰਟ ਨਾ ਰਹਿ ਜਾਣ। ਜਿਵੇਂ ਕਿ ਮਾੜੂ ਵਿੱਚ ਥੋੜ੍ਹਾ ਜਿਹਾ ਲੱਗਿਆ ਸੀਗਾ, ਉੱਥੇ ਰੀਇਨਫੋਰਸਮੈਂਟ ਕਰ ਦਿੱਤਾ ਗਿਆ ਹੈਗਾ। ਜਿੱਥੇ ਜਿੱਥੇ ਵੀਕ ਪੁਆਇੰਟਸ ਹੈਗੇ, ਸਾਡੇ ਇੱਥੇ 5-6 ਪਿੰਡ ਲੱਗਦੇ ਹੈਗੇ ਨਾਲ ਦੇ, ਜਿੱਦਾਂ ਕਿ ਉਂਟਸਰ ਹੋ ਗਿਆ, ਆਪਾਂ ਸਰਾਲਾ ਹੈਡ 'ਤੇ ਖੜ੍ਹੇ ਹਾਂ, ਅੱਗੇ ਮਾੜੂ ਹੋ ਗਿਆ, ਚਮਾਰੂ ਪਿੰਡ ਹੋ ਗਏ, ਇਹਨਾਂ ਸਭ 'ਤੇ ਸਾਡੀ ਟੀਮ ਮਾਰਨਿੰਗ ਹੋਈ ਆਈ ਹੈ। ਹੁਣ ਈਵਨਿੰਗ ਇੱਕ ਵਾਰ ਜਾ ਕੇ ਉਹ ਦੇਖ ਲੈਣਗੇ। ਉਸ ਤੋਂ ਬਾਅਦ ਸਾਨੂੰ ਉਮੀਦ ਹੈ ਕਿ ਇੱਥੋਂ ਪਾਣੀ ਰਿਸੀਡ ਹੋ ਜਾਣਾ ਹੈਗਾ। ਸਿਮਿਲਰਲੀ ਅਸੀਂ ਪੂਰਾ ਟੈਂਟੇਟਿਵ ਰੱਖਦੇ ਹਾਂ ਕਿ 24 ਘੰਟੇ ਬਾਅਦ ਕਿੱਥੇ ਪਾਣੀ ਪਹੁੰਚੂਗਾ, ਜਾਂ ਸਵੇਰੇ 8 ਵਜੇ ਜਿਵੇਂ ਦੇਵੀਗੜ੍ਹ ਰੀਜਨ ਹੈਗਾ, ਉੱਥੇ SDM ਸਾਹਿਬ ਨੇ ਦਿੱਤਾ ਹੋਇਆ ਹੈਗਾ, ਉਸ ਤੋਂ ਅੱਗੇ ਸਮਾਨਾ ਔਰ ਖਨੌਰੀ ਪੈਂਦਾ ਹੈਗਾ, ਹਾਂਸੀ ਬੁਟਾਨਾ, ਤਾਂ ਸਾਰਾ ਕੁਝ ਅਸੀਂ ਟਰੈਕ ਕਰਦੇ ਹਾਂ। ਹਾਲੇ ਦੀ ਘੜੀ ਅਲਰਟ ਰਹਿਣ ਦੀ ਲੋੜ ਹੈਗੀ, ਬਟ ਪੈਨਿਕ ਦਾ ਕੋਈ ਇਹੋ ਜਿਹਾ ਕਾਰਨ ਨਹੀਂ।
ਲੋਕਾਂ ਨੂੰ ਤੁਸੀਂ ਮਿਲੇ ਹੋ, ਉਹਨਾਂ ਨੇ ਕਮੀਆਂ ਵੀ ਦੱਸੀਆਂ ਹੋਣਗੀਆਂ ਵੀ ਕਿੱਥੇ ਕਿੱਥੇ ਕਮੀ ਹੈ ਕਿ ਜਿੱਥੋਂ ਪਾਣੀ ਮਾਰ ਕਰ ਸਕਦਾ ਹੈ ਨਾ, ਉਸ ਨੂੰ ਕਿਸ ਤਰ੍ਹਾਂ ਨਜਿੱਠਿਆ ਜਾਵੇਗਾ। ਲੋਕਾਂ ਨੇ ਕੀ ਕੁਝ ਦੱਸਿਆ ਜਿਹੜੇ ਪਿੰਡ ਦੇ ਲੋਕ?
ਅਸੀਂ ਸ਼ੁਰੂਆਤ ਤੋਂ ਹੀ ਪਿਛਲੇ 1.5-2 ਮਹੀਨੇ ਤੋਂ ਟੱਚ 'ਚ ਸੀਗੇ, ਜਿੰਨੇ ਵੀ ਵਲਨਰੇਬਲ ਪੁਆਇੰਟ ਸੀਗੇ, ਕਿਉਂਕਿ ਸਾਨੂੰ ਪਤਾ ਹੁੰਦਾ ਹੈਗਾ ਕਿ ਪਿੱਛੇ ਜਾਂ ਗੇਜ ਰੀਡਿੰਗ ਹੋ ਗਈ, ਤਾਂ ਇਹਨਾਂ ਨੇ ਪਹਿਲਾਂ ਵੀ ਸਾਨੂੰ ਦੱਸਤਾ ਸੀਗਾ, ਤਾਂ ਸਾਡੇ ਉੱਥੇ ਰੀਇਨਫੋਰਸਮੈਂਟਸ ਆਲਰੇਡੀ ਹੋ ਵੀ ਗਏ ਸਨ ਤੇ ਹੁਣ ਵੀ ਚੱਲ ਰਹੇ ਹੈਗੇ। ਤਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਕਿਉਂਕਿ ਪਾਣੀ ਕਈ ਵਾਰੀ ਅਚਾਨਕ ਤੋਂ ਫਲੋ ਬਦਲ ਲੈਂਦਾ ਹੈਗਾ ਜਾਂ ਫਿਰ ਖਾਰ ਪੈਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹ ਜਿਹੇ ਦੇ ਹਾਲਾਤਾਂ ਵਿੱਚ ਸਾਡੇ ਕੋਲ ਪ੍ਰਬੰਧ ਵੀ ਪੂਰੇ ਹੈਗੇ ਤੇ ਉੱਥੇ ਮੌਕੇ 'ਤੇ ਵੀ ਸਾਡੀ ਟੀਮਾਂ ਵੀ ਹੈਗੀਆਂ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬੈਗਸ ਵੀ ਭਰੇ ਹੋਏ ਆ, ਮਿੱਟੀ ਵੀ ਸੁੱਟੀ ਜਾ ਰਹੀ ਹੈਗੀ, ਤਾਂ ਸਾਰਾ ਕੁਝ ਅੰਡਰ ਕੰਟਰੋਲ ਹੈਗਾ, ਪੈਨਿਕ ਦੀ ਕੋਈ ਗੱਲ ਨਹੀਂ।
ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ ਅੱਜ? ਲੋਕਾਂ ਨੂੰ ਕੀ ਅਪੀਲ ਕਰੋਗੇ? ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿੱਤਾ ਹੈ ਤੇ ਲੋਕਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਇੱਕੋ ਹੀ ਅਪੀਲ ਹੈਗੀ ਕਿ ਜੀ ਅਸੀਂ ਸਰਕਾਰੀ ਮਾਧਿਅਮ ਦੇ ਰਾਹੀਂ, ਕਿਉਂਕਿ ਸਾਨੂੰ ਟਾਈਮ ਫੋਰਕਾਸਟ ਜਿਵੇਂ ਜਿਵੇਂ ਹੁੰਦਾ ਹੈਗਾ, ਕੋਈ ਐਮਰਜੈਂਸੀ ਹਾਲਾਤ ਹੋ ਜਾਂਦੇ ਉਹ ਗੱਲ ਵੱਖਰੀ ਹੈਗੀ ਕਿ ਟਾਈਮ ਨਾ ਹੋ, ਅਦਰਵਾਈਜ਼ ਅਸੀਂ ਟਾਈਮ ਸਿਰ ਅਲਰਟ ਕਰਦੇ ਹਾਂ। ਸਪੈਸ਼ਲੀ ਪਟਿਆਲਾ ਸਿਟੀ ਵਾਸਤੇ ਕਹਾਂਗੀ ਕਿ ਬੜੀ ਨਦੀ ਛੋਟੀ ਨਦੀ ਡਰੇਨੇਜ ਵਿਭਾਗ ਨੇ ਵੀ ਐਡਵਾਈਜ਼ਰੀ ਜਾਰੀ ਕਰਤੀ ਹੈ ਕਿ ਉੱਥੇ ਕੋਈ ਪਾਣੀ ਨਹੀਂ ਹੈ, ਨਾ ਹੀ ਘਬਰਾਉਣ ਦੀ ਲੋੜ ਹੈਗੀ। ਅਸੀਂ ਸਾਰਾ ਮੋਨੀਟਰ ਕਰਦੇ ਹਾਂ ਕਿ ਕਿਹੜੀ ਨਦੀ 'ਚ ਕਿੱਥੋਂ ਪਿੱਛੋਂ ਪਾਣੀ ਆ ਰਿਹਾ ਹੈ, ਉੱਥੇ ਪਿੱਛੇ ਕਿੰਨਾ ਹੈਗਾ, ਉੱਥੇ ਕੱਲ੍ਹ ਬਾਰਿਸ਼ ਹੋਣੀ ਹੈ ਨਹੀਂ ਹੋਣੀ ਹੈਗੀ, ਉਸ ਨੂੰ ਦੇਖਦੇ ਹੋਏ ਐਡਵਾਈਜ਼ਰੀ ਜਾਰੀ ਕਰਦੇ ਹਾਂ। ਤਾਂ ਕਿਸੇ ਵੀ ਅਫਵਾਹ 'ਤੇ ਵਿਸ਼ਵਾਸ ਨਾ ਕੀਤਾ ਜਾਣ। ਬਜ਼ੁਰਗ ਹੁੰਦੇ ਹੈਗੇ ਜਾਂ ਕੋਈ ਹੁੰਦਾ ਹੈ, ਬੱਚੇ ਪੈਨਿਕ ਕਰ ਜਾਂਦੇ ਹੈਗੇ, ਤਾਂ ਉਹਦਾ ਕੋਈ ਫਾਇਦਾ ਵੀ ਨਹੀਂ ਹੈਗਾ। ਕੁਝ ਹੋਊਗਾ, ਸਾਡੀ ਟੀਮਾਂ ਪ੍ਰੋਪਰਲੀ ਟ੍ਰੇਨਡ ਵੀ ਹੈਗੀ ਤੇ ਖੜੀ ਵੀ ਹੈਗੀ ਹਰ ਤਰੀਕੇ ਦੀ ਸਮੱਸਿਆ ਨੂੰ ਨਜਿੱਠਣ ਵਾਸਤੇ। ਔਰ ਇੱਥੇ ਮੌਕੇ 'ਤੇ ਵੀ ਤੁਸੀਂ ਦੇਖ ਰਹੇ ਹੋ ਕਿ ਜੋ ਪਾਣੀ ਅੱਗੇ ਜਾਣਾ ਹੈਗਾ, ਜੇ ਉੱਥੇ ਹੀ ਲੈਵਲ ਕੰਟਰੋਲ ਵਿੱਚ ਹੈ ਤਾਂ ਅੱਗੇ ਕੋਈ ਦਿੱਕਤ ਨਹੀਂ ਆਊਗੀ।
ਬਿਲਕੁਲ, ਤਾਂ ਹਜੇ ਪਾਣੀ ਘਟਿਆ ਹੋਇਆ ਹੈ, 11 ਫੁੱਟ ਤੱਕ ਪਾਣੀ ਹੈ, ਲੇਕਿਨ ਇਸ DC ਪਟਿਆਲਾ ਮੈਡਮ ਨੇ ਕਿਹਾ, ਪ੍ਰੀਤੀ ਯਾਦਵ ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਤੀ 8 ਵਜੇ ਤੱਕ ਜਾਂ 7 ਵਜੇ ਤੱਕ ਜਿਹੜਾ 15 ਤੋਂ 16 ਫੁੱਟ ਤੱਕ ਪਾਣੀ ਜਿਹੜਾ ਉਹ ਜਾ ਸਕਦਾ ਹੈ। ਘੱਗਰ ਦਰਿਆ ਦਾ ਪੱਧਰ ਜਿਹੜਾ ਉਹ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ, ਇਹ ਘੱਗਰ ਦਰਿਆ ਦੇ ਪੁਲ ਦੇ ਉੱਪਰ ਮੌਜੂਦ ਹੈ, ਜਿੱਥੇ ਲੋਕ ਜਿਹੜੇ ਨੇ ਹੁਣ ਜਦੋਂ ਦਾ ਪਤਾ ਲੱਗਿਆ ਹੈ ਕਿ ਭਈ ਘੱਗਰ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ ਹੈ, ਪਾਣੀ ਵੱਧ ਰਿਹਾ, 70,000 ਕਿਊਸਿਕ ਟਨ ਜਿਹੜਾ ਪਾਣੀ ਹੈ ਘੱਗਰ ਦਰਿਆ ਦੇ ਵਿੱਚ ਛੱਡਿਆ ਗਿਆ, ਤਾਂ ਉਸ ਤੋਂ ਬਾਅਦ ਹੀ ਲੋਕ ਜਿਹੜਾ ਇੱਥੇ ਪਹੁੰਚਣਾ ਸ਼ੁਰੂ ਹੋਏ ਪਏ ਨੇ। ਤਾਂ DC ਪਟਿਆਲਾ ਤੁਸੀਂ ਦੇਖ ਰਹੇ ਹੋ, ਐਸਡੀਐਮ ਪਟਿਆਲਾ ਨੇ, ਤਾਂ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਨੇ ਅਤੇ ਪਿੰਡ ਦੇ ਲੋਕਾਂ ਦੇ ਨਾਲ ਜਿੱਥੇ ਜਿੱਥੇ ਅਲਰਟ ਕੀਤਾ ਗਿਆ, 15 ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਅਲਰਟ ਜਾਰੀ ਕੀਤਾ ਗਿਆ ਸੀਗਾ ਸਵੇਰ ਦੇ ਸਮੇਂ, ਤਾਂ ਉਸੀ ਪਿੰਡਾਂ ਦੇ ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਫਿਲਹਾਲ ਜਿਹੜਾ ਸਵੇਰੇ ਐਡਵਾਈਜ਼ਰੀ ਜਾਰੀ ਹੋਈ ਸੀਗੀ ਤਾਂ ਉਸ ਦੇ ਵਿੱਚ ਸੂਚਨਾ ਦਿੱਤੀ ਗਈ ਸੀਗੀ ਕਿ ਜਿਸ ਤਰ੍ਹਾਂ ਵੱਡੀ ਨਦੀ ਅਤੇ ਛੋਟੀ ਨਦੀ ਨੂੰ ਲੈ ਕੇ ਕਾਫੀ ਕੁਝ ਅਫਵਾਹਾਂ ਆ ਰਹੀਆਂ ਸੀਗੀਆਂ ਕਿ ਭਈ ਛੋਟੀ ਨਦੀ ਜਾਂ ਵੱਡੀ ਨਦੀ ਦੇ ਵਿੱਚ ਪਾਣੀ ਵਸ ਸਕਦਾ, ਲੇਕਿਨ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ। ਅਫਵਾਹਾਂ ਤੋਂ ਦੂਰ ਰਹਿਣ ਲਈ DC ਪਟਿਆਲਾ ਮੈਡਮ ਨੇ ਕਿਹਾ। ਤਾਂ ਇਹ ਘੱਗਰ ਦਰਿਆ ਦਾ ਪੱਧਰ ਤੁਸੀਂ ਦੇਖ ਪਾ ਰਹੇ ਹੋ ਕਿ ਉਰੇ 11 ਫੁੱਟ ਤੱਕ ਜਿਹੜਾ ਪਾਣੀ ਹੈ ਘੱਗਰ ਦਰਿਆ ਦੇ ਵਿੱਚ ਚੱਲ ਰਿਹਾ। ਤਾਂ ਪਿੰਡ ਦੇ ਲੋਕ ਜਿਹੜੇ ਨੇ ਇਸ ਆਸੇ-ਪਾਸੇ ਦੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਕੀ ਕੁਝ ਕਹਿੰਦੇ ਨੇ। ਬਈ ਜਿਸ ਤਰ੍ਹਾਂ ਘੱਗਰ ਦਰਿਆ ਦੇ ਵਿੱਚ ਹੁਣ ਪਾਣੀ ਛੱਡਿਆ ਗਿਆ ਨਾ, ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਹਨਾ ਬਣੇ ਹੋਏ ਨੇ, ਉੱਥੇ ਹੜ੍ਹ ਆਏ ਪਏ ਨੇ ਹਨਾ, ਹੁਣ ਕਿਸ ਤਰ੍ਹਾਂ ਪੂਰੇ DC ਪਟਿਆਲਾ ਪਹੁੰਚੇ ਨੇ, ਕਿਸ ਤਰ੍ਹਾਂ ਚੱਲ ਰਿਹਾ ਸਭ?
ਹਾਂਜੀ, ਜਿਵੇਂ ਮੈਡਮ ਪਹੁੰਚੇ ਆ, ਮਤਲਬ ਮੈਡਮ ਪਹਿਲਾਂ ਵੀ ਉਰੇ ਆਉਂਦੇ ਰਹਿੰਦੇ ਆ, ਜਿਵੇਂ ਮੁਆਇਨਾ ਲਿੱਤਾ ਹੋਇਆ ਸੀ ਸਾਰੇ ਪਿੰਡ ਦਾ। ਮਤਲਬ ਹਲੇ ਜਿਵੇਂ ਆਪਾਂ ਦੇਖ ਰਹੇ ਹਾਂ ਖਤਰੇ ਦੇ ਨਿਸ਼ਾਨ ਤੋਂ ਬਹੁਤ ਨੀਚੇ ਹੈ ਘੱਗਰ, ਜਿਵੇਂ 1516 ਫੁੱਟ 17 ਫੁੱਟ 'ਤੇ ਜਾਂਦਾ ਹੈ।
ਤੋਂ ਜਿਵੇਂ ਹੁਣ ਪਿੱਛੋਂ ਜਾਣਕਾਰੀ ਮਿਲ ਰਹੀ ਹੈ ਕਿ ਪਿੱਛੋਂ ਪਾਣੀ ਕੱਟਣਾ ਸਟਾਰਟ ਹੋ ਗਿਆ, ਤਾਂ ਉਸ ਕਰਕੇ ਮਤਲਬ DC madam ਵੀ ਕਹਿ ਰਹੇ ਆ ਕਿ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ ਹਲੇ। ਹਲੇ ਪਾਣੀ
ਨਹੀਂ, ਜਿਸ ਤਰ੍ਹਾਂ ਕਹਿ ਰਹੇ ਨੇ ਕਿ ਹੁਣ ਰਾਤ ਤੱਕ ਜਿਵੇਂ 15-16 ਫੁੱਟ ਤੱਕ ਜਾ ਸਕਦਾ ਪਾਣੀ ਹੈ ਨਾ, ਜਿਸ ਤਰ੍ਹਾਂ ਪਾਣੀ ਆ ਰਿਹਾ ਪਿੱਛੋਂ ਦੀ, ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਕੀਤੇ ਹੋਏ ਨੇ?
ਹਾਂਜੀ ਹਾਂਜੀ। ਇੰਤਜ਼ਾਮ ਸਵੇਰੇ ਤੋਂ ਅਨਾਉਂਸਮੈਂਟਾਂ ਚੱਲ ਰਹੀਆਂ ਨੇ ਜੀ। ਪਿੰਡ ਦੇ ਲੋਕ ਸਾਰੇ ਸੁਚੇਤ ਕੀਤੇ ਹੋਏ ਹੈ। ਪਿੰਡਾਂ ਦੇ ਜਿਵੇਂ ਘੱਗਰ 'ਤੇ ਹੋ ਗਿਆ, ਸਾਡਾ ਗੰਦਾ ਨਾਲਾ ਹੈਗਾ ਨੇੜੇ ਪਿੰਡ, ਪੂਰੇ ਸਾਰੀ ਟੀਮਾਂ ਬੈਠੀਆਂ ਨੇ, JCB ਖੜ੍ਹੀਆਂ ਨੇ। ਸਾਰੇ ਪਿੰਡਾਂ 'ਚ ਮਤਲਬ ਮੁਕੰਮਲ ਜਿਹੜੇ ਆਪਾਂ ਨੇ ਪ੍ਰਬੰਧ ਕੀਤੇ ਹੋਏ ਆ ਜੀ ਸਾਰੇ।
ਬਿਲਕੁਲ, ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਪਿੰਡ ਦੇ ਲੋਕ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ ਇੰਤਜ਼ਾਮ ਜਿਹੜੇ ਨੇ ਪੁਖਤਾ ਕੀਤੇ ਹੋਏ ਨੇ, ਲੇਕਿਨ ਹਾਲੇ ਜਿਹੜਾ ਪਾਣੀ ਦਾ ਪੱਧਰ ਹੈ ਉਹ 11 ਫੁੱਟ ਤੱਕ ਹੈ। ਜੇਕਰ 15-16 ਫੁੱਟ ਪਾਰ ਹੁੰਦਾ ਪਾਣੀ ਤਾਂ ਕਈ ਪਿੰਡਾਂ ਦੇ ਵਿੱਚ ਜਿਹੜੀ ਹੈ ਤਬਾਹੀ ਉਰੇ। ਤਾਂ ਬਿਲਕੁਲ, ਤਾਂ ਹੋਰ ਵੀ ਜਿਹੜੇ ਪਿੰਡ ਦੇ ਲੋਕ ਮੌਜੂਦ ਨੇ ਜਿਨ੍ਹਾਂ ਨਾਲ DC ਪਟਿਆਲਾ ਮੈਡਮ ਪ੍ਰੀਤੀ ਯਾਦਵ ਉਹਨਾਂ ਨੇ ਗੱਲਬਾਤ ਕੀਤੀ ਸੀ ਅਤੇ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਉਰੇ ਪਹੁੰਚੇ ਸੀ। ਕਿਸ ਤਰ੍ਹਾਂ ਵੇਖਦੇ ਹੋ ਜੀ, ਜਿਸ ਤਰ੍ਹਾਂ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, 11 ਫੁੱਟ ਤੱਕ ਪਹੁੰਚ ਚੁੱਕਿਆ ਹੈ ਨਾ, ਜਿਸ ਤਰ੍ਹਾਂ DC ਪਟਿਆਲਾ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ 15-16 ਫੁੱਟ ਤੱਕ ਜਾ ਸਕਦਾ ਪੱਧਰ, ਤਾਂ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਪਿੰਡਾਂ ਦੇ ਵਿੱਚ?
ਮੈਂ ਜਸਮੇਰ ਸਿੰਘ ਲਾਛੜੂ, ਮੈਂਬਰ SGPC, ਹਲਕਾ ਸਨੌਰ। ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਐਤਕੀ ਹਲਕੇ ਦੀ ਬਹੁਤ ਵੱਡੀ ਖੁਸ਼ਕਿਸਮਤੀ ਹੈ ਕਿ ਜਿਹੜਾ ਘੱਗਰ ਅਤੇ 25 ਦਰਾ ਦੋਨੇ ਇਕੱਠੇ ਨਹੀਂ ਆਏ। ਜੇਕਰ ਇਹ ਦੋਨੇ ਇਕੱਠੇ ਆ ਜਾਣ ਤਾਂ ਬਹੁਤ ਜ਼ਿਆਦਾ ਨੁਕਸਾਨ ਕਰਦੇ ਹਨ। ਇਸ ਵਾਰੀ ਵਾਹਿਗੁਰੂ ਦੀ ਕਿਰਪਾ ਹੈ ਕਿ 25 ਦਰੇ 'ਚ ਪਾਣੀ ਬਿਲਕੁਲ ਨਹੀਂ ਆਇਆ। ਘੱਗਰ 'ਚ ਜਿਹੜਾ ਸੁਖਨਾ ਝੀਲ ਦਾ ਪਾਣੀ ਛੱਡਿਆ ਗਿਆ ਉਹ ਆਇਆ, ਜਿਹੜਾ ਕਿ ਇਸ ਟਾਈਮ 11 ਫੁੱਟ ਦੇ ਨੇੜੇ ਚੱਲ ਰਿਹਾ ਹੈ। ਪਤਾ ਲੱਗਾ ਜਿਵੇਂ ਕਿ ਪਿੱਛੇ ਭਾਂਖਰ 11.5 ਫੁੱਟ ਚੱਲਿਆ, ਅੰਦਾਜ਼ਾ ਇਹ ਸ਼ਾਮ ਤੱਕ ਇੱਥੇ 15-16 ਫੁੱਟ ਦੇ ਨੇੜੇ ਪਹੁੰਚੇਗਾ ਅਤੇ ਉਸ ਤੋਂ ਬਾਅਦ ਫਿਰ ਵਾਪਸ ਉਤਰਨਾ ਸ਼ੁਰੂ ਹੋ ਜਾਏਗਾ। ਮੈਂ ਧੰਨਵਾਦ ਕਰਦਾ ਸਰਕਾਰ ਦਾ ਅਤੇ DC ਸਾਹਿਬ ਦਾ, SDM ਸਾਹਿਬ ਦਾ ਅਤੇ ਕਮਿਸ਼ਨਰ ਸਾਹਿਬ ਜਿਹੜੇ ਇੱਥੇ ਪਹੁੰਚੇ ਹਨ, ਜਿਹੜੇ ਕਿ ਸਮੇਂ-ਸਮੇਂ ਅਨੁਸਾਰ ਹਲਕੇ ਦੀ ਜਿਹੜੀ ਖਬਰ ਲੈ ਰਹੇ ਹਨ ਅਤੇ ਜੋ ਸੂਚਨਾ ਹੁੰਦੀ ਪਿੱਛੇ ਪਾਣੀ ਦੀ, ਉਹ ਸਾਰੀ ਪਿੰਡਾਂ 'ਚ ਸਾਰਿਆਂ ਨੂੰ ਅਨਾਉਂਸਮੈਂਟ ਕਰਾਈ ਜਾ ਰਹੀ ਹੈ ਅਤੇ ਸਾਰਿਆਂ ਨੂੰ ਦੱਸ ਰਹੇ ਹਨ। ਮੈਂ ਇਸ ਕਰਕੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਤਰ੍ਹਾਂ ਕਹਿ ਰਹੇ ਨੇ ਕਿ 15-16 ਫੁੱਟ ਤੱਕ ਪਾਣੀ ਜਾਏਗਾ ਨਾ, ਕਿੰਨੇ ਪਿੰਡਾਂ ਨੂੰ ਮਾਰ ਪਏਗੀ? ਤੁਸੀਂ ਤਾਂ ਉਹ ਇੱਥੇ ਦੇ ਵਸਨੀਕ ਹੋ ਨਾ, ਕਿੰਨੇ ਪਿੰਡਾਂ 'ਚ ਲੱਗਦੀ ਹੈ?
ਜੇ ਜਿਸ ਹਿਸਾਬ ਨਾਲ ਪਾਣੀ ਇਹ ਇਕੱਲੇ ਘੱਗਰ 'ਚ ਆਇਆ ਹੋਇਆ, ਇਸ ਨਾਲ ਤਾਂ ਕੋਈ ਜ਼ਿਆਦਾ ਨੁਕਸਾਨ ਹੋਣ ਦੀ ਨਹੀਂ ਸੰਭਾਵਨਾ ਨਹੀਂ ਹੈ, ਕਿਉਂਕਿ ਇਕੱਲਾ ਹੀ ਘੱਗਰ ਦਾ ਪਾਣੀ ਇਹਨੇ ਉਤਰ ਜਾਣਾ 4-5 ਘੰਟਿਆਂ 'ਚ। ਜੇ 25 ਦਰਾ ਨਾਲ ਆਵੇ ਫਿਰ ਜ਼ਿਆਦਾ ਨੁਕਸਾਨ ਕਰਦਾ। ਫਿਰ ਜਿੰਨਾ ਪਾਣੀ ਇਹਦੇ 'ਚ ਆਇਆ, ਜੇ 25 ਦਰੇ 'ਚ ਇਹਨਾਂ ਦਾ ਸਾਰੇ ਹਲਕੇ 'ਚ ਨੁਕਸਾਨ ਕਰਨਾ, ਬਹੁਤ ਪਿੰਡਾਂ 'ਚ ਨੁਕਸਾਨ ਕਰਨਾ ਸੀ ਇਹਨੇ।
ਅਲਰਟ, ਜਿਸ ਤਰ੍ਹਾਂ ਅਲਰਟ ਰਹਿਣ ਲਈ ਵੀ ਲੋਕਾਂ ਨੂੰ ਕਿਹਾ ਗਿਆ ਪ੍ਰਸ਼ਾਸਨ ਵੱਲੋਂ ਕਿ ਤੁਸੀਂ ਆਪਣਾ ਧਿਆਨ ਰੱਖੋ, ਤੁਸੀਂ ਅਲਰਟ 'ਤੇ ਰਹੋ, ਕਿਉਂਕਿ ਜੇਕਰ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੁੰਦਾ ਤੁਸੀਂ ਆਪਣਾ ਬਚਾਅ ਕਰ ਸਕੋ, ਹੈ ਨਾ।
ਧਿਆਨ ਤਾਂ ਜਦੋਂ ਬਰਸਾਤ ਸ਼ੁਰੂ ਹੁੰਦੀ ਹੈ, ਸਾਰਾ ਇਲਾਕੇ ਨੂੰ ਪਤਾ ਇਧਰ ਪਾਣੀ ਆਉਂਦਾ, ਸਾਰੇ ਅਲਰਟ ਹੀ ਰਹਿੰਦੇ ਹਨ।
ਤੇ ਵੈਸੇ ਖੁਸ਼ਕਿਸਮਤੀ ਹੈ ਕਿ ਵਾਹਿਗੁਰੂ ਦੀ ਕਿਰਪਾ ਹੈ ਕਿ ਐਤਕੀ ਬਾਰਿਸ਼ ਨਹੀਂ ਪਈ। ਜੇ ਬਾਰਿਸ਼ ਇੱਥੇ ਲੋਕਲ ਬਾਰਿਸ਼ ਹੁੰਦੀ ਤਾਂ ਵੀ ਇਸ ਨੇ ਜ਼ਿਆਦਾ ਨੁਕਸਾਨ ਕਰਨਾ ਸੀ। ਇਹ ਫਿਰ ਤਾਂ ਸਾਰਾ ਇਲਾਕਾ ਜਿੱਥੇ ਤੁਸੀਂ ਦੇਖਦੇ ਹੋ ਦੂਰ ਦੂਰ ਤੱਕ ਪਾਣੀ ਹੀ ਪਾਣੀ ਦਿਖਦਾ ਇੱਥੇ। ਪਰੰਤੂ ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਹਾਲਤ ਖਰਾਬ ਹੋ ਰਹੇ ਹਨ, ਇੱਥੇ ਵਾਹਿਗੁਰੂ ਦੀ ਕਿਰਪਾ ਹੈ, ਪਾਣੀ ਘੱਟ ਹੈ ਤੇ ਇਲਾਕਾ ਸਾਰਾ ਬਚਿਆ ਹੈ। ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਬਚਾਓ ਹੀ ਰਹੇ ਤਾਂ ਉਹਦੇ ਵਧੀਆ।
ਬਿਲਕੁਲ, ਇੱਕ ਵਾਰੀ ਫਿਰ ਤਸਵੀਰ ਦਿਖਾ ਦਿੰਦੇ ਹਾਂ ਕਿ 11 ਫੁੱਟ ਤੱਕ ਜਿਹੜਾ ਪਾਣੀ ਦਾ ਪੱਧਰ ਹੈ ਘੱਗਰ ਦਰਿਆ ਦਾ, ਉਹ ਇਸ ਵਕਤ ਚੱਲ ਰਿਹਾ ਹੈ, ਲੇਕਿਨ ਰਾਤ ਤੱਕ ਕਹਿ ਰਹੇ ਨੇ ਕਿ 15-16 ਫੁੱਟ ਤੱਕ ਇਹ ਪਾਣੀ ਦਾ ਪੱਧਰ ਜਾਵੇਗਾ ਤਾਂ ਉਦੋਂ ਖਤਰੇ ਦਾ ਨਿਸ਼ਾਨ ਜਿਹੜਾ ਉਹ ਪਾਰ ਹੋਵੇਗਾ ਤੇ ਕਈ ਪਿੰਡਾਂ ਤੱਕ ਜਿਹੜੀ ਇਸ ਦੀ ਮਾਰ ਹੋਵੇਗੀ। ਲੇਕਿਨ DC ਪਟਿਆਲਾ ਪ੍ਰੀਤੀ ਯਾਦਵ ਹੋਣਾ ਨੇ ਜਿਸ ਤਰ੍ਹਾਂ ਜਾਣਕਾਰੀ ਦਿੱਤੀ ਹੈ ਕਿ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪ੍ਰਸ਼ਾਸਨ ਇਸ ਨਾਲ ਨਜਿੱਠਣ ਦੇ ਲਈ ਬਿਲਕੁਲ ਤਿਆਰ ਹੈ। ਮਿੱਟੀ ਦੀਆਂ ਬੋਰੀਆਂ ਜਿਹੜੀਆਂ ਨੇ ਭਰ ਭਰ ਕੇ ਆਸੇ-ਪਾਸੇ ਰੱਖੀਆਂ ਹੋਈਆਂ ਨੇ, ਤਾਂ ਜਾਇਜ਼ਾ ਲੈਣ ਲਈ ਉਰੇ DC ਪਟਿਆਲਾ ਜਿਹੜੇ ਨੇ ਉਹ ਪਹੁੰਚੇ ਸੀਗੇ ਅਤੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ ਹੈ ਇਸ ਜਗ੍ਹਾ ਦੇ ਉੱਪਰ ਪਹੁੰਚ ਕੇ, ਤੇ ਘੱਗਰ ਦਰਿਆ ਦੀ ਤਸਵੀਰ ਜਿਹੜੀ ਹੈ ਤੁਸੀਂ ਹਕੀਕਤ ਤੌਰ ਤੇ ਜਿਹੜੀ ਹੈ ਦੇਖੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।